ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਸੁਣਨ ਤੋਂ ਬਾਅਦ ਤੁਹਾਡਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਉੱਤੇ ਭਰੋਸਾ ਹੋਰ ਵੀ ਪੱਕਾ ਹੋ ਜਾਵੇਗਾ। ਅਤੇ ਜੇਕਰ ਮਨ ਦੇ ਵਿੱਚ ਕੋਈ ਗਿਲਾ, ਸ਼ਿਕਵਾ, ਸ਼ਿਕਾਇਤ ਆ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਲੈ ਕੇ, ਤਾਂ ਉਹ ਵੀ ਦੂਰ ਹੋ ਜਾਵੇਗਾ। ਮਨ ਦੀਆਂ ਸਾਰੀਆਂ ਚਿੰਤਾਵਾਂ, ਪਰੇਸ਼ਾਨੀਆਂ ਮੁੱਕ ਸਕਦੀਆਂ ਨੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਇੱਥੇ ਨਾ ਮਹਾਂਪੁਰਖ ਜੀ ਬੜਾ ਸੋਹਣਾ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਜਦੋਂ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਸੇ ਦੇ ਉੱਤੇ ਕਿਰਪਾ ਹੋ ਜਾਵੇ, ਉਹ ਵਾਹਿਗੁਰੂ ਅਕਾਲ ਪੁਰਖ ਜੀ ਕਿਸੇ ਦੇ ਉੱਤੇ ਦਇਆਵਾਨ ਹੋ ਜਾਣ, ਕਿਰਪਾ ਕਰ ਦੇਣ, ਕਿਸੇ ਨੂੰ ਦੇਣਾ ਸ਼ੁਰੂ ਕਰ ਦੇਣ, ਤਾਂ ਅੱਗੋਂ ਕਈ ਵਾਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਕਿਉਂਕਿ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦੇਣ ਤੇ ਆਉਂਦੇ ਆ ਨਾ, ਫਿਰ ਬੰਦੇ ਦੀ ਜ਼ਿੰਦਗੀ ਦੀਆਂ ਸਾਰੀਆਂ ਕਮੀਆਂ, ਸਾਰੀਆਂ ਮੁਹਤਾਜੀਆਂ ਦੂਰ ਕਰ ਦਿੰਦੇ ਨੇ। ਇਸ ਕਰਕੇ ਹਮੇਸ਼ਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਇਹ ਦੁਨੀਆ ਦੇ ਤਰਲੇ ਕੱਢਣ ਦੇ ਨਾਲੋਂ ਮਾਲਕ ਦੇ ਤਰਲੇ ਕੱਢੋ, ਮਾਲਕ ਅੱਗੇ ਅਰਦਾਸਾਂ ਬੇਨਤੀਆਂ ਕਰੋ। ਪਰ ਅਸੀਂ ਕੀ ਕਰਦੇ ਆ, ਸਾਡੀ ਅਰਦਾਸ ਬੇਨਤੀ ਘੱਟ ਹੁੰਦੀ ਆ ਅਤੇ ਗਿਲੇ ਸ਼ਿਕਵੇ ਸ਼ਿਕਾਇਤਾਂ ਜ਼ਿਆਦਾ ਹੁੰਦੇ ਨੇ ਕਿ ਵਾਹਿਗੁਰੂ ਜੀ ਮੈਨੂੰ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਪਰ ਉਹ ਵਾਹਿਗੁਰੂ ਅਕਾਲ ਪੁਰਖ ਜੀ ਨੇ ਸਭ ਦੇ ਲਈ ਕੁਝ ਨਾ ਕੁਝ ਸੋਚ ਕੇ ਰੱਖਿਆ ਏ। ਸਤਿਗੁਰ ਸੱਚੇ ਪਾਤਸ਼ਾਹ ਨੂੰ ਸਭ ਦਾ ਫਿਕਰ ਆ, ਕਿਉਂਕਿ ਅਸੀਂ ਉਸ ਮਾਲਕ ਦੇ ਬੱਚੇ ਆ, ਪਰਮ ਪਿਤਾ ਪਰਮਾਤਮਾ ਦੇ ਬੱਚੇ ਆ ਅਤੇ ਉਹ ਮਾਲਕ ਨੂੰ ਆਪਣੇ ਬੱਚਿਆਂ ਦਾ ਫਿਕਰ ਆ। ਜੇ ਦੁਨਿਆਵੀ ਮਾਪੇ ਸਾਡਾ ਇੰਨਾ ਫਿਕਰ ਰੱਖਦੇ ਆ ਅਤੇ ਸਾਡੇ ਲਈ ਕਿੰਨਾ ਕੁਝ ਕਰਦੇ ਆ, ਫਿਰ ਆਪ ਸੋਚੋ ਦੀਨ ਦੁਨੀਆ ਦਾ ਮਾਲਕ ਸਾਡੇ ਅਸਲ ਪਿਤਾ ਪਰਮ ਪਿਤਾ ਪਰਮਾਤਮਾ, ਉਹਨਾਂ ਨੂੰ ਸਾਡਾ ਕਿੰਨਾ ਫਿਕਰ ਹੋਵੇਗਾ। ਵਾਹਿਗੁਰੂ ਜੀ ਨੂੰ ਸਾਡਾ ਕਿੰਨਾ ਫਿਕਰ ਆ ਅਤੇ ਵਾਹਿਗੁਰੂ ਜੀ ਸਾਡੇ ਉੱਤੇ ਕਿੰਜ ਕਿਰਪਾ ਕਰਦੇ ਨੇ, ਉਹਨਾਂ ਨੇ ਸਾਡੇ ਬਾਰੇ ਕੀ ਕੀ ਸੋਚਿਆ ਏ, ਉਹ ਸਮਝਣ ਦੇ ਲਈ ਇੱਕ ਨਿੱਕੀ ਜਿਹੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਕਹਾਣੀ ਸੁਣਨ ਤੋਂ ਬਾਅਦ ਸਾਡਾ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਉੱਤੇ ਭਰੋਸਾ ਹੋਰ ਵੀ ਪੱਕਾ ਹੋ ਜਾਣਾ ਏ। ਪਤਾ ਲੱਗੇਗਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਦੇਣ ਤੇ ਆਉਂਦੇ ਆ ਤਾਂ ਕਿੰਜ ਕਿਰਪਾ ਕਰਦੇ ਨੇ। ਤਾਂ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਕਹਾਣੀ ਦੇ ਪਾਤਰਾਂ ਵੱਲ ਨਹੀਂ ਜਾਣਾ, ਕਹਾਣੀ ਦੇ ਉੱਤੇ ਕਿੰਤੂ ਪਰੰਤੂ ਕਰਨ ਦੀ ਬਜਾਏ ਕਹਾਣੀ ਦੀ ਸਿੱਖਿਆ ਨੂੰ ਆਪਾਂ ਸਮਝਣਾ ਹੈ।
ਉਹ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਖੇਡਾਂ ਨੂੰ ਆਪਾਂ ਸਮਝਣਾ ਹੈ। ਤਾਂ ਆਓ ਫਿਰ ਕਹਾਣੀ ਸ਼ੁਰੂ ਕਰਦੇ ਹਾਂ। ਇੱਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਇੱਕ ਬੀਬੀ ਰਹਿੰਦੀ ਸੀ ਜਿਹਦਾ ਪਤੀ ਅਕਾਲ ਚਲਾਣਾ ਕਰ ਗਿਆ। ਕਹਿੰਦੇ ਇੱਕ ਤਾਂ ਪਹਿਲਾਂ ਹੀ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਸੀ, ਉੱਤੋਂ ਪਤੀ ਅਕਾਲ ਚਲਾਣਾ ਕਰ ਗਿਆ ਅਤੇ ਉਹ ਬੀਬੀ ਦੇ ਘਰ ਦੇ ਵਿੱਚ ਦੋ ਬੇਟੀਆਂ ਪਹਿਲਾਂ ਸਨ, ਇੱਕ ਬੇਟੀ 2 ਸਾਲ ਦੀ, ਇੱਕ 4 ਸਾਲ ਦੀ ਅਤੇ ਇੱਕ ਬੱਚਾ ਉਹਦੇ ਗਰਭ ਦੇ ਵਿੱਚ ਪਲ ਰਿਹਾ। ਬੀਬੀ ਦੇ ਉੱਤੇ ਅਚਾਨਕ ਦੁੱਖਾਂ ਦਾ ਪਹਾੜ ਟੁੱਟ ਪਿਆ। ਕਹਿੰਦੇ ਉਹ ਆਪਣੇ ਪਤੀ ਨੂੰ ਯਾਦ ਕਰਕੇ, ਆਪਣੀਆਂ ਬੱਚੀਆਂ ਦੀਆਂ ਚਿੰਤਾ ਕਰ ਕਰਕੇ ਹਰ ਵੇਲੇ ਰੋਂਦੀ ਰਹਿੰਦੀ। ਕਹਿੰਦੇ ਫਿਕਰ ਚਿੰਤਾ ਕਰਦਿਆਂ ਕਰਦਿਆਂ 1-2 ਮਹੀਨੇ ਬੀਤੇ ਅਤੇ ਉਹ ਬੀਬੀ ਨੇ ਇੱਕ ਹੋਰ ਬੱਚੀ ਨੂੰ ਜਨਮ ਦਿੱਤਾ। ਪਰ ਕਹਿੰਦੇ ਉਹ ਬੱਚੀ ਨੂੰ ਜਨਮ ਦਿੰਦਿਆਂ ਸਾਰ ਉਹਦੇ ਸਵਾਸਾਂ ਦੀ ਪੂੰਜੀ ਖਤਮ ਹੋ ਗਈ। ਕਿਉਂਕਿ ਕਹਿੰਦੇ ਆ ਵੀ ਜਦੋਂ ਵੀ ਵਾਹਿਗੁਰੂ ਅਕਾਲ ਪੁਰਖ ਜੀ ਸਾਨੂੰ ਇਸ ਧਰਤੀ ਦੇ ਉੱਤੇ ਜਨਮ ਦੇ ਕੇ ਭੇਜਦੇ ਆ ਨਾ, ਤਾਂ ਉਹ ਸਾਨੂੰ ਸਾਡੀ ਉਮਰ ਕੋਈ ਦਿਨ, ਮਹੀਨੇ, ਸਾਲਾਂ ਵਿੱਚ ਨਹੀਂ ਦਿੰਦੇ, ਸਵਾਸਾਂ ਦੀ ਪੂੰਜੀ ਦੇ ਰੂਪ ਦੇ ਵਿੱਚ ਦਿੰਦੇ ਆ। ਜਿੰਨੇ ਸਾਹ ਉਹਨਾਂ ਨੇ ਦੇ ਦਿੱਤੇ, ਉਹ ਸਾਹ ਤੋਂ ਨਾ ਕੋਈ ਵੱਧ ਸਾਹ ਸਾਨੂੰ ਮਿਲ ਸਕਦਾ ਏ, ਨਾ ਘੱਟ। ਇਹ ਪਰਮਪਿਤਾ ਪਰਮਾਤਮਾ ਦਾ ਅਟਲ ਫੈਸਲਾ ਹੈ ਜਿਹਨੂੰ ਕੋਈ ਨਹੀਂ ਬਦਲ ਸਕਦਾ। ਤੇ ਕਹਿੰਦੇ ਉਹ ਬੱਚੀ ਨੂੰ ਜਨਮ ਦਿੰਦਿਆਂ ਸਾਰ ਹੀ ਉਹ ਬੀਬੀ ਦੇ ਸਵਾਸਾਂ ਦੀ ਪੂੰਜੀ ਖਤਮ ਹੋਈ। ਤਾਂ ਉੱਪਰੋਂ ਜਮਰਾਜ ਜੀ ਨੇ ਆਪਣਾ ਇੱਕ ਦੇਵਦੂਤ ਉਹ ਬੀਬੀ ਨੂੰ ਲੈਣ ਭੇਜਿਆ ਵੀ ਉਹਦੇ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਆ, ਉਹਨੂੰ ਲੈ ਆ। ਕਹਿੰਦੇ ਜਦੋਂ ਦੇਵਦੂਤ ਉਹ ਬੀਬੀ ਨੂੰ ਲੈਣ ਆਇਆ ਤੇ ਕਹਿੰਦੇ ਉਹ ਦੇਵਦੂਤ ਨਰਮ ਕੋਮਲ ਦਿਲ ਦਾ ਸੀ। ਉਹਨੂੰ ਇਹ ਸਭ ਕੁਝ ਦੇਖ ਕੇ ਤਰਸ ਆ ਗਿਆ। ਉਹਨੇ ਮਨ ਵਿੱਚ ਸੋਚਿਆ ਵੀ ਦੋ ਬੱਚੀਆਂ ਪਹਿਲਾਂ ਨੇ, ਇੱਕ ਬੱਚੀ ਨੇ ਅੱਜ ਹੀ ਜਨਮ ਲਿਆ ਜੋ ਆਪਣੀ ਮਰੀ ਮਾਂ ਦੀਆਂ ਛਾਤੀਆਂ ਵਿੱਚੋਂ ਦੁੱਧ ਚੁੰਘ ਰਹੀ ਆ, ਪਿਤਾ ਪਹਿਲਾਂ ਹੀ ਇਹਨਾਂ ਦੇ ਸਿਰ ਤੇ ਨਹੀਂ ਆ। ਤਾਂ ਉਹਨੇ ਮਨ ਵਿੱਚ ਸੋਚਿਆ ਵੀ ਮੈਂ ਇਹ ਪਾਪ ਨਹੀਂ ਕਰ ਸਕਦਾ, ਜੇ ਮੈਂ ਇਹ ਬੀਬੀ ਨੂੰ ਲੈ ਗਿਆ ਤਾਂ ਇਹ ਬੱਚੀਆਂ ਰੁੱਲ ਜਾਣਗੀਆਂ। ਕਹਿੰਦੇ ਉਹ ਦੇਵਦੂਤ ਖਾਲੀ ਹੱਥ ਵਾਪਸ ਜਮਰਾਜ ਜੀ ਦੇ ਕੋਲ ਗਿਆ ਅਤੇ ਜਾ ਕੇ ਸਾਰੀ ਗੱਲਬਾਤ ਦੱਸੀ ਕਿ ਜਮਰਾਜ ਜੀ, ਮੈਂ ਉਹ ਬੀਬੀ ਨੂੰ ਨਹੀਂ ਲੈ ਕੇ ਆ ਸਕਦਾ, ਮੇਰੇ ਤੋਂ ਇਹ ਪਾਪ ਨਹੀਂ ਕਮਾਇਆ ਜਾਣਾ, ਉਹ ਬੱਚੀਆਂ ਬਾਰੇ ਕੁਝ ਸੋਚੋ। ਕਹਿੰਦੇ ਜਮਰਾਜ ਨੇ ਜਦੋਂ ਦੇਵਦੂਤ ਦੇ ਮੂੰਹੋਂ ਇਹ ਗੱਲਾਂ ਸੁਣੀਆਂ ਤਾਂ ਜਮਰਾਜ ਜੀ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਗੁੱਸੇ ਦੇ ਵਿੱਚ ਆਣ ਕੇ ਦੇਵਦੂਤ ਨੂੰ ਕਿਹਾ ਵੀ ਤੂੰ ਉਹ ਪਰਮਪਿਤਾ ਪਰਮਾਤਮਾ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਕੀਤੀ ਆ, ਕਿਉਂਕਿ ਜੰਮਣਾ ਮਰਨਾ ਉਹ ਪਰਮਾਤਮਾ ਦੇ ਹੱਥ ਵਿੱਚ ਆ। ਤੂੰ ਉਹ ਮਾਲਕ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਕੀਤੀ ਹੈ, ਇਸ ਕਰਕੇ ਤੈਨੂੰ ਇਸ ਗਲਤੀ ਦੀ ਸਜ਼ਾ ਮਿਲੇਗੀ। ਉਹ ਬੀਬੀ ਨੂੰ ਤਾਂ ਕੋਈ ਹੋਰ ਦੇਵਦੂਤ ਜਾ ਕੇ ਲੈ ਆਵੇਗਾ, ਪਰ ਤੈਨੂੰ ਇਹ ਸਜ਼ਾ ਭੁਗਤਣ ਦੇ ਲਈ ਉਸ ਧਰਤੀ ਤੇ ਜਾਣਾ ਪੈਣਾ ਹੈ। ਕਹਿੰਦੇ ਜਮਰਾਜ ਜੀ ਨੇ ਉਹ ਦੇਵਦੂਤ ਨੂੰ ਜਨਮ ਦੇ ਕੇ ਧਰਤੀ ਤੇ ਭੇਜ ਦਿੱਤਾ। ਇਹ ਦੇਵਦੂਤ ਦਾ ਜਨਮ ਹੋਇਆ ਇੱਕ ਮੋਚੀ ਦੇ ਘਰ ਦੇ ਵਿੱਚ।
ਕਹਿੰਦੇ ਹੁਣ ਇੱਧਰ ਇਹਨੇ ਜਨਮ ਲਿਆ, ਇੱਧਰੋਂ ਇਹ ਵੱਡਾ ਹੋ ਰਿਹਾ ਏ, ਉੱਧਰੋਂ ਉਹ ਤਿੰਨ ਬੱਚੀਆਂ ਵੀ ਵੱਡੀਆਂ ਹੋ ਗਈਆਂ। ਤੇ ਕਹਿੰਦੇ ਇਹਨੇ ਮੋਚੀ ਦੇ ਘਰ ਜਨਮ ਲਿਆ ਸੀ ਤਾਂ ਇਹਨੇ ਆਪਣੇ ਬਾਪ ਦਾ ਸਾਰਾ ਕੰਮ ਸਿੱਖ ਲਿਆ। ਕਹਿੰਦੇ ਇਹਦੀ ਬਣਾਈ ਹੋਈ ਜੁੱਤੀ ਦੇ ਚਰਚੇ ਚਾਰ ਚੁਫੇਰੇ ਹੋਣ ਲੱਗੇ, ਦੂਰੋਂ ਨੇੜਿਓਂ ਲੋਕ ਇਹਦੇ ਕੋਲੋਂ ਸਪੈਸ਼ਲ ਜੁੱਤੀਆਂ ਬਣਾਉਣ ਦੇ ਲਈ ਆਉਂਦੇ। ਤੇ ਕਹਿੰਦੇ ਇੱਕ ਦਿਨ ਤਿੰਨ ਕੁੜੀਆਂ ਜੋ ਬਹੁਤ ਸੋਹਣੀਆਂ ਅਤੇ ਅਮੀਰ ਘਰ ਤੋਂ ਲੱਗ ਰਹੀਆਂ ਸਨ, ਉਹ ਇਹਦੇ ਕੋਲ ਜੁੱਤੀਆਂ ਬਣਾਉਣ ਦੇ ਲਈ ਆਈਆਂ। ਉਹਨਾਂ ਦੇ ਨਾਲ ਇੱਕ ਬਜ਼ੁਰਗ ਮਾਤਾ ਜੀ ਸਨ। ਕਹਿੰਦੇ ਉਹ ਬਜ਼ੁਰਗ ਮਾਤਾ ਜੀ ਨੇ ਆ ਕੇ ਇਸ ਕਿਹਾ, ਜੋ ਕਿ ਮੋਚੀ ਦੇ ਘਰ ਦੇ ਵਿੱਚ ਉਹਦਾ ਬੇਟਾ ਬਣ ਕੇ ਰਹਿ ਰਿਹਾ ਸੀ, ਉਹਨੂੰ ਕਿਹਾ ਵੀ ਭਾਈ, ਮੇਰੀਆਂ ਧੀਆਂ ਦੇ ਲਈ ਸੋਹਣੀਆਂ ਸੋਹਣੀਆਂ ਜੁੱਤੀਆਂ ਬਣਾ ਦੇ, ਮੇਰੀ ਵੱਡੀ ਧੀ ਦਾ ਵਿਆਹ ਰੱਖਿਆ ਹੈ ਮੈਂ, ਇਹਨਾਂ ਨੇ ਇਹਦੇ ਵਿਆਹ ਤੇ ਇਹ ਜੁੱਤੀਆਂ ਪਾਉਣੀਆਂ ਨੇ। ਤੇ ਕਹਿੰਦੇ ਉਹ ਦੇਵਦੂਤ ਨੇ ਬਜ਼ੁਰਗ ਮਾਤਾ ਨੂੰ ਵੈਸੇ ਹੀ ਪੁੱਛ ਲਿਆ ਕਿ ਮਾਤਾ ਜੀ, ਇਹ ਤਿੰਨੋਂ ਤੁਹਾਡੀਆਂ ਬੱਚੀਆਂ ਨੇ? ਤੇ ਕਹਿੰਦੇ ਮਾਤਾ ਨੇ ਦੱਸਿਆ ਕਿ ਨਹੀਂ ਭਾਈ, ਇਹਨਾਂ ਬੱਚੀਆਂ ਨੂੰ ਮੈਂ ਢਿੱਡੋਂ ਜਨਮ ਤਾਂ ਨਹੀਂ ਦਿੱਤਾ, ਪਰ ਮੈਨੂੰ ਆਪਣੀਆਂ ਧੀਆਂ ਨਾਲੋਂ ਵੱਧ ਕੇ ਪਿਆਰੀਆਂ ਨੇ, ਮੈਂ ਧੀਆਂ ਵਾਂਗ ਹੀ ਇਹਨਾਂ ਬੱਚੀਆਂ ਨੂੰ ਪਾਲਿਆ ਏ, ਕਿਉਂਕਿ ਮੇਰੇ ਘਰ ਦੇ ਵਿੱਚ ਔਲਾਦ ਨਹੀਂ ਸੀ ਅਤੇ ਇਹ ਤਿੰਨੋਂ ਕੁੜੀਆਂ ਦੇ ਸਿਰ ਤੋਂ ਮਾਂ-ਬਾਪ ਦਾ ਸਾਇਆ ਉੱਠ ਗਿਆ ਸੀ। ਕਹਿੰਦੇ ਜਦੋਂ ਉਹ ਦੇਵਦੂਤ ਨੂੰ ਮਾਤਾ ਗੱਲ ਦੱਸਣ ਲੱਗੀ, ਦੱਸਦਿਆਂ ਦੱਸਦਿਆਂ ਪਤਾ ਲੱਗਾ ਵੀ ਇਹ ਤਾਂ ਉਹੀ ਤਿੰਨ ਕੁੜੀਆਂ ਨੇ ਜਿਨ੍ਹਾਂ ਕਰਕੇ ਮੈਂ ਇਹਨਾਂ ਦੀ ਮਾਂ ਨੂੰ ਜਮਰਾਜ ਕੋਲ ਨਹੀਂ ਲੈ ਕੇ ਗਿਆ ਤੇ ਜਮਰਾਜ ਨੇ ਮੈਨੂੰ ਸਜ਼ਾ ਦੇ ਕੇ ਇੱਥੇ ਭੇਜਿਆ। ਤਾਂ ਫਿਰ ਉਹ ਦੇਵਦੂਤ ਨੂੰ ਸਾਰੀ ਗੱਲ ਸਮਝ ਦੇ ਵਿੱਚ ਆ ਗਈ ਵੀ ਵਾਕਿਆ ਹੀ ਜੇਕਰ ਉਸ ਦਿਨ ਇਹਨਾਂ ਦੀ ਮਾਂ ਇਹਨਾਂ ਨੂੰ ਛੱਡ ਕੇ ਨਾ ਜਾਂਦੀ ਤਾਂ ਹੋ ਸਕਦਾ ਸਾਰੀ ਉਮਰ ਗਰੀਬ ਹੀ ਰਹਿੰਦੀਆਂ, ਸਾਰੀ ਉਮਰ ਰੁੱਲ ਜਾਂਦੀਆਂ, ਰੁੱਲ। ਪਰ ਉਹਨੇ ਇਸ ਦੁਨੀਆ ਤੋਂ ਜਾਣਾ ਸੀ ਅਤੇ ਇਸ ਬੀਬੀ ਨੇ ਇਹਨਾਂ ਨੂੰ ਗੋਦ ਲੈ ਕੇ ਪਾਲਣਾ ਪੋਸਣਾ ਸੀ। ਇਹ ਵਾਕਿਆ ਹੀ ਪਰਮਾਤਮਾ ਦੀ ਖੇਡ ਨੂੰ ਕੋਈ ਨਹੀਂ ਸਮਝ ਸਕਦਾ। ਕਹਿੰਦੇ ਉਸ ਵਕਤ ਦੇਵਦੂਤ ਨੂੰ ਸਮਝ ਦੇ ਵਿੱਚ ਆਇਆ ਵੀ ਸੱਚਮੁੱਚ ਮੈਂ ਉਹ ਪਰਮਪਿਤਾ ਪਰਮਾਤਮਾ ਦੇ ਕੰਮ ਦੇ ਵਿੱਚ ਦਖਲ ਅੰਦਾਜ਼ੀ ਕੀਤੀ ਸੀ, ਕਿਉਂਕਿ ਪਰਮਾਤਮਾ ਨੇ ਸਭ ਦੇ ਲਈ ਕੁਝ ਨਾ ਕੁਝ ਸੋਚਿਆ ਏ, ਪਰਮਾਤਮਾ ਨੂੰ ਸਭ ਦਾ ਫਿਕਰ ਆ। ਤੇ ਕਹਿੰਦੇ ਉਹ ਦੇਵਦੂਤ ਮਨ ਹੀ ਮਨ ਦੇ ਵਿੱਚ ਪਰਮਪਿਤਾ ਪਰਮਾਤਮਾ ਤੋਂ, ਜਮਰਾਜ ਜੀ ਤੋਂ ਮਾਫੀ ਮੰਗਣ ਲੱਗਾ। ਤੇ ਇਹ ਕਹਾਣੀ ਆਪਾਂ ਆਪ ਜੀ ਦੇ ਨਾਲ ਕਿਉਂ ਸਾਂਝੀ ਕੀਤੀ? ਇਸੇ ਕਰਕੇ ਵੀ ਉਹ ਪਰਮਪਿਤਾ ਪਰਮਾਤਮਾ ਜੀ ਦੀ ਖੇਡ ਨੂੰ ਕੋਈ ਨਹੀਂ ਸਮਝ ਸਕਿਆ। ਸਤਿਗੁਰ ਸੱਚੇ ਪਾਤਸ਼ਾਹ ਜਦੋਂ ਕਿਸੇ ਤੇ ਦਿਆਲ ਹੁੰਦੇ ਨੇ, ਕਿਰਪਾ ਕਰਦੇ ਨੇ, ਤਾਂ ਫਿਰ ਦੇਣ ਲੱਗਿਆਂ ਦੇਰੀ ਨਹੀਂ ਕਰਦੇ। ਇਸ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਵੇ ਨਾ, ਫਿਰ ਕਿਰਪਾ ਸੰਭਾਲਣੀ ਔਖੀ ਹੋ ਜਾਂਦੀ ਆ। ਇਸ।